ਪਿਛਲੇ ਕਈ ਦਿਨਾਂ ਤੋਂ ਵੀਡੀਓ ਚੱਲ ਰਹੀਆਂ ਦਲਜੀਤ ਸਿੰਘ ਐਸਐਚਓ ਦੇ ਬਾਬਤ। ਇਹ ਜਿਹੜੇ ਭਖਦੇ ਮਸਲੇ ਆ, ਆਪਾਂ ਤੱਥਾਂ ਦੇ ਆਧਾਰ ਤੇ ਪਾਏ ਆ। ਹੁਣ ਇਹ ਬੰਦਾ ਫਸਦਾ ਨਜ਼ਰ ਆ ਰਿਹਾ ਹੈ। ਇੱਥੇ ਇਸ ਮਸਲੇ ਨੂੰ ਜਾਤੀਵਾਦ ਦਾ ਮੁੱਦਾ ਬਣਾਇਆ ਜਾ ਰਿਹਾ, ਤੂਲ ਬਣਾਇਆ, ਤੂਲ ਦਿੱਤੀ ਜਾ ਰਹੀ ਹੈ। ਇੱਕ ਮੈਂ ਫੇਸਬੁੱਕ ਤੇ ਲਾਈਵ ਹੋਇਆ, ਕੋਈ ਭਗਵੰਤ ਸਮਾਓ ਹੈ, ਮੈਂ ਤਾਂ ਉਹਨੂੰ ਜਾਣਦਾ ਨਹੀਂ, ਨਾ ਉਹਨੂੰ ਕਦੇ ਮਿਲਿਆ ਮੈਂ, ਨਾ ਮੇਰਾ ਉਹਦੇ ਨਾਲ ਕੋਈ ਵਾਸਤਾ ਹੈ, ਨਾ ਮੈਨੂੰ ਉਹਦਾ ਐ ਪਤਾ ਵੀ ਕੀ ਕੰਮ ਕਰਦਾ, ਕੋਈ ਇੰਨਾ ਪਤਾ ਵੀ ਕੋਈ ਆ ਮੋਰਚੇ ਮਾਰਚੇ ਆ, ਕੋਈ ਇਹ ਇਹ ਇਹਨਾਂ ਦਾ ਪ੍ਰਧਾਨ ਆ, ਉਹ ਲਾਉਂਦਾ। ਚਲੋ ਕੰਮ ਆ ਅਗਲੇ ਦਾ। ਤੋ ਕਾਫੀ ਲਾਈਵ ਹੋ ਕੇ ਮੇਰੇ ਬਾਰੇ ਬੋਲਿਆ ਕਿ ਪੰਜ ਤਰੀਕ ਤੱਕ ਨਹੀਂ ਮਾਫੀ ਮੰਗੇ, ਨਹੀਂ ਅਸੀਂ ਪਰਚਾ ਦਰਜ ਕਰਾਵਾਂਗੇ, ਸਾਡੇ ਐਸਸੀ ਭਾਈਚਾਰੇ ਨੂੰ ਠੇਸ ਪਹੁੰਚੀ ਹੈ। ਵੀਰ ਮੇਰਿਆ, ਮੈਂ ਸੰਨ ਦੋ ਹਜ਼ਾਰ ਛੇ ਤੋਂ ਵਰਲਡ ਮਨੁੱਖੀ ਅਧਿਕਾਰ ਕੌਂਸਲ 'ਚ ਕੰਮ ਕਰਦਾ ਤੇ ਮੇਰੇ ਕੋਲੇ ਜਿਹੜੀਆਂ ਸ਼ਿਕਾਇਤਾਂ, ਦਰਖਾਸਤਾਂ, ਪੀੜਤ ਲੋਕ ਆਉਂਦੇ ਆ, ਉਹ ਵਿਚਾਰੇ ਆਉਂਦੇ ਹੀ ਐਸਸੀ ਬੀਸੀ ਹੈ। ਕਿਉਂ? ਜਿਹੜਾ ਤਕੜਾ ਬੰਦਾ ਹੈ ਉਹਦੇ ਸੌ ਮਿੱਤਰ ਹੁੰਦੇ ਆ, ਸੌ ਥਾਈਂ ਲਿਹਾਜ਼ਾਂ ਹੁੰਦੀਆਂ, ਮਾਰ ਹੀ ਗਰੀਬ ਤੇ ਅਨਪੜ੍ਹ ਬੰਦਾ ਖਾਂਦਾ। ਤੇ ਅੱਜ ਤੱਕ ਇਸ ਸੀਟ ਤੇ ਬੈਠਿਆਂ ਨੂੰ ਵੀਹ ਸਾਲ ਹੋ ਗਏ, ਉੱਨੀ ਸਾਲ ਕਰੀਬ, ਤੇ ਆਪਾਂ ਕਦੇ ਜਾਤੀ ਵਾਲਾ ਮਸਲਾ ਹੀ ਨਹੀਂ ਵੇਖਿਆ ਵੀ ਇਹ ਐਸਸੀ ਹੈ, ਇਹ ਬੀਸੀ ਹੈ, ਇਹ ਜਨਰਲ ਹੈ, ਇਹ ਓਬੀਸੀ ਹੈ, ਜੋ ਵੀ ਹੈ ਮਨੁੱਖਤਾ ਨੂੰ ਸਮਰਪਿਤ ਹੈ। ਪਾਵਨ ਬਾਣੀ ਦਾ ਫਰਮਾਨ ਹੈ, ਸਭੈ ਸਾਂਝੀ ਵਾਲ ਸਦਾਇ ਤੂੰ ਕਿਸੇ ਨਾ ਦਿਸੇ ਵਾਹਰਾ ਜੀਓ। ਗੁਰਬਾਣੀ ਨੂੰ ਜੇ ਆਪਾਂ ਮੰਨੀਏ ਤੇ ਜੇ ਅੱਜ ਇੱਕ ਬਲੱਡ ਦੀ ਲੋੜ ਪੈ ਜੇ ਤੇ ਬੰਦੇ ਨੂੰ ਉੱਥੇ ਹਸਪਤਾਲ ਦੇ ਵਿੱਚ ਦਾਖਲ ਹੈ, ਤੇ ਉੱਥੇ ਫਿਰ ਉੱਥੇ ਇਹ ਵੇਖਿਆ ਜਾਂਦਾ ਹੁੰਦਾ ਵੀ ਤੂੰ ਐਸਸੀ ਹੈ ਜਾਂ ਬੀਸੀ ਹੈ। ਤੇ ਮੈਨੂੰ ਇਹ ਵੀ ਨਹੀਂ ਪਤਾ ਵੀ ਦਲਜੀਤ ਸਿੰਘ ਐਸਸੀ ਹੈ ਜਾਂ ਬੀਸੀ ਹੈ, ਜਾਂ ਭਗਵੰਤ ਸਿੰਘ ਐਸਸੀ ਹੈ, ਬੀਸੀ ਹੈ, ਜਨਰਲ ਹੈ, ਮੈਨੂੰ ਨਹੀਂ ਪਤਾ। ਇਹੋ ਜਿਹੇ ਮਨੁੱਖ ਜਦੋਂ ਆਪਾਂ ਇੱਕ ਸੰਸਥਾ 'ਚ ਕੰਮ ਕਰਦੇ ਹਾਂ ਵਰਲਡ ਮਨੁੱਖੀ ਅਧਿਕਾਰ ਕੌਂਸਲ ਦੇ ਵਿੱਚ। ਹੁਣ ਰਹੀ ਗੱਲ ਜਾਤੀ ਤੌਰ ਤੇ, ਜਦੋਂ ਕੋਈ ਫਸਦਾ ਹੈ ਫਿਰ ਇਹਨੂੰ ਜਾਤੀ ਮੁੱਦਾ ਬਣਾਇਆ ਜਾਂਦਾ ਹੈ।
ਡਾਕਟਰ ਅੰਬੇਦਕਰ ਜੀ ਕੋਲ ਕਿੰਨੀਆਂ ਡਿਗਰੀਆਂ ਸੀ? ਉਹਨੇ ਇੱਕ ਵੀ ਡਿਗਰੀ ਦੇ ਵਿੱਚ, ਕਿਸੇ ਕਿਤਾਬ ਵਿੱਚ, ਕਿਸੇ ਸੈਕਸ਼ਨ ਵਿੱਚ ਕਿਹਾ ਹੋਵੇ ਵੀ ਮੈਂ ਐਸਸੀ ਆ ਜਾਂ ਬੀਸੀ ਆ ਜਾਂ ਉਹ ਹੈ? ਉਹਨੇ ਸਭ ਤੋਂ ਵੱਧ ਹੱਕ ਦੇ ਵਿੱਚ ਜਰਨਲ ਦੇ ਵਿੱਚ ਲਿਖਿਆ ਉਹਨੇ, ਚਾਹੇ ਬੰਦਾ ਕੁਛ ਸੀ, ਕਿਉਂਕਿ ਅੱਜ ਉਹਦੀਆਂ ਡਿਗਰੀਆਂ ਬੋਲਦੀਆਂ, ਉਹਦੀ ਜ਼ਬਾਨ ਬੋਲਦੀ ਹੈ। ਪਰ ਇਹ ਨਹੀਂ ਹੁੰਦਾ ਹੁੰਦਾ ਵੀ ਜਦੋਂ ਕੋਈ ਬੰਦਾ ਫਸ ਜਾਂਦਾ ਫਿਰ ਆਪਾਂ ਜਾਤੀਵਾਦ ਨੂੰ ਮੂਹਰੇ ਲਾ ਕੇ ਤੇ ਆਪਾਂ ਦਬਾਉਣ ਦੀ ਕੋਸ਼ਿਸ਼ ਕਰੀਏ। ਹੁਣ ਇਹ ਜਿਹੜਾ ਆਪਣਾ ਭਗਵੰਤ ਸਮਾਊ ਆ, ਇਹ ਕਹਿ ਰਿਹਾ ਹੈ ਕਿ ਮੱਖਣ ਭਾਈ ਕਾ ਮਾਫੀ ਮੰਗੇ, ਨਹੀਂ ਅਸੀਂ ਐਸਐਸਪੀ ਸਾਹਿਬ ਦੇ ਪੇਸ਼ ਹੋ ਕੇ, ਕਮਿਸ਼ਨ 'ਚ ਪੇਸ਼ ਹੋ ਕੇ ਦਰਖਾਸਤ ਦਿੰਦੇ ਹਾਂ। ਦਿਓ ਭਾਈ, ਠੋਕ ਕੇ ਦਿਓ। ਜਿੱਥੇ ਮੈਂ ਗਲਤ ਹਾਂ ਮੈਂ ਆਪਦਾ ਵਿਊ ਦੇਊਂਗਾ, ਪੱਖ ਦੇਊਂਗਾ, ਜੇ ਮੈਂ ਗਲਤ ਬੋਲਿਆ ਜ਼ਰੂਰ ਦੇਊਂਗਾ। ਤੇ ਪਰ ਭਗਵੰਤ ਸਿੰਘ, ਮੇਰੀ ਇੱਕ ਬੇਨਤੀ ਸੁਣ ਵੀ ਆ ਜਿਹੜੇ ਮਾਤਾ ਹੈ ਦਵਿੰਦਰ ਕੌਰ ਪਤਨੀ ਉਪਕਾਰ ਸਿੰਘ, ਇਹ ਜੋ ਬਲਵੀਰ ਚੋਟੀਆ ਹੈ, ਕਲਾਕਾਰ ਹੈ, ਉਹ ਵਿਚਾਰੇ ਗਾਉਂਦੇ ਆ, ਜੋ ਵੀ ਹੈ ਕਲਾਕਾਰ ਹੈ, ਮਾਸਟਰ ਲੱਗੇ ਸੀ, ਗੱਲ ਐਸਸੀ ਬੀਸੀ ਦੀ ਨਹੀਂ ਕਰਦੇ। ਇਹ ਜਿਹੜੀ ਦਵਿੰਦਰ ਕੌਰ ਹੈ ਐਸਸੀ ਹੈ। ਇਹਦੇ ਉਹ ਕਹਿੰਦੀ ਮੈਂ ਲੋਕਾਂ ਦੇ ਘਰੇ ਕੰਮ ਕਰਕੇ, ਦਿਹਾੜੀਆਂ ਕਰਕੇ ਤੇ ਮਜ਼ਦੂਰੀ ਕਰਕੇ, ਮੇਰੇ ਘਰ ਵਾਲੇ ਨੇ ਮਜ਼ਦੂਰੀ ਕਰਕੇ ਅੱਠ ਲੱਖ ਅੱਸੀ ਹਜ਼ਾਰ ਰੁਪਈਆ ਦਿੱਤਾ ਸੀ ਏਜੰਟ ਨੂੰ, ਏਜੰਟ ਭੱਜ ਗਿਆ। ਤੇ ਇਹ ਦਰਖਾਸਤ ਸੀਗੀ ਇਸੇ ਦੀ ਜਿਹਦੀ ਤੂੰ ਭਗਵੰਤ ਸਿੰਘ ਮਦਦ ਕਰ ਰਿਹਾ ਹੈ। ਆਪਣੇ ਜਿਹੜਾ ਭਾਈ ਹੈ ਤੁਹਾਡਾ ਆਹ ਦਲਜੀਤ ਸਿੰਘ, ਤੇ ਇਹਨੇ ਇਹਦੀ ਨਹੀਂ ਮਦਦ ਕਰੀ, ਉਲਟਾ ਉਹ ਧਨਾਢਾਂ ਦੀ ਮਦਦ ਕਰੀ ਹੈ। ਤੇ ਮੈਂ ਪਰਚਾ ਦਰਜ ਕਰਾਉਂਗਾ ਤੇ ਉਹ ਬੀਬੀ ਨੂੰ ਪੈਸੇ ਦਵਾਉਂਗਾ। ਹੁਣ ਇੱਥੇ ਐਸਸੀ ਹੈ ਕਿ ਬੀਸੀ ਹੈ? ਜਾਤ ਪਾਤ ਦਾ ਮੁੱਦਾ ਆ ਗਿਆ ਕਿ ਪੈਸਾ ਦਾ ਆ ਗਿਆ? ਮੈਨੂੰ ਇਹ ਗੱਲ ਦਾ ਜਵਾਬ ਦੇ। ਦੂਜਾ ਹੈ ਆ ਮਸਾਜ ਸੈਂਟਰ ਵਾਲਿਆਂ ਤੋਂ ਇਹ ਪੱਚੀ ਹਜ਼ਾਰ ਰੁਪਇਆ ਮਹੀਨਾ ਲੈਂਦਾ ਰਿਹਾ, ਸੱਟੇ ਵਾਲਿਆਂ ਤੋਂ ਇਹ ਪੱਚੀ ਪੱਚੀ ਹਜ਼ਾਰ ਰੁਪਇਆ ਲੈਂਦਾ ਰਿਹਾ, ਜਿਹੜੇ ਨਸ਼ਾ ਵੇਚਦੇ ਆ ਉਹਨਾਂ ਤੋਂ ਪੈਸੇ ਲੈਂਦਾ ਰਿਹਾ। ਉਹਦੇ ਵਿੱਚ ਆਪਣੇ ਬੱਚੇ ਵੀ ਹੋ ਸਕਦੇ ਆ। ਜ਼ਿਆਦਾਤਰ ਜਿਹੜੇ ਬੰਦੇ ਕੋਈ ਕੰਮ ਕਰਦੇ ਆ, ਹੱਥੀਂ ਮਿਹਨਤ ਕਰਦੇ, ਉਹ ਐਸਸੀ ਬੀਸੀ ਕਰਦੇ ਆ ਨਾ। ਤੇ ਦੂਸਰਾ ਆ ਪੰਜ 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 ਸੌ ਰੁਪਇਆ ਲੈ ਕੇ ਮੋਟਰਸਾਈਕਲ ਘੇਰੇ ਜਾਂਦੇ ਸੀ। ਸ਼ਾਮ ਨੂੰ ਵਿਚਾਰੇ ਉਹ ਬੰਦੇ ਲੇਬਰ ਵਾਲੇ ਦਿਹਾੜੀ ਤੋਂ ਆਉਂਦੇ ਸੀ, ਘੇਰ ਲੈਂਦੇ ਸੀ, ਕਿਸੇ ਕੋਲ ਲਾਇਸੈਂਸ ਨਹੀਂ ਹੁੰਦਾ ਸੀ, ਕਿਸੇ ਕੋਲੇ ਕੁਝ ਨਹੀਂ ਹੁੰਦਾ ਸੀ, ਥਾਣੇ ਲਾਇਆ, ਉਦੋਂ ਬਾਅਦ ਪੰਜ ਸੌ ਰੁਪਇਆ ਦੇ ਤੇ ਲੈ ਜਾ। ਉਹ ਕੌਣ ਸੀ? ਉਹ ਬੰਦੇ ਕੌਣ ਹੈ? ਜੇ ਆਪਾਂ ਜਾਤੀ ਤੌਰ ਤੇ ਆਈਏ, ਉਹ ਗਰੀਬ ਬੰਦੇ ਆ ਵਿਚਾਰੇ, ਆਪਦੀ ਦਿਹਾੜੀ ਕਰਕੇ ਆਏ ਆ।
ਇਹ ਇਹਨੂੰ ਹੁਣ ਜਾਤੀ ਤੂਲ ਨਾ ਦਿਓ ਵੀ ਮੱਖਣ ਸਿੰਘ ਜੀ ਐਂ ਬੋਲਦਾ, ਮੱਖਣ ਸਿੰਘ ਐਂ ਬੋਲਦਾ। ਮੈਂ ਤਾਂ ਗੱਲ ਲੌਜਿਕ ਕਰਦਾ ਨਾ। ਮੈਂ ਜਿਹੜੀਆਂ ਤੁਸੀਂ ਕਹਿੰਦੇ ਹੋ ਕਿ ਵੀਡੀਓ ਪਾਈਆਂ ਸੀ ਕਪਤਾਨ ਦੇ ਖਿਲਾਫ ਡਿਲੀਟ ਕਰਤੀਆਂ, ਉਹ ਭਾਈ ਰਾਜੀਨਾਮਾ ਕਰ ਗਿਆ ਸੀ ਤਾਂ ਕਰੀਆਂ। ਮੈਂ ਅੱਜ ਤੱਕ ਕੋਈ ਵੀਡੀਓ ਨਾ ਡਿਲੀਟ ਕਰੀ ਜਾਂ ਨਾ ਕਰਾਂ, ਨਾ ਜਿਹੜੀਆਂ ਹੁਣ ਪਾਈਆਂ ਇਹ ਕਰਾਂ। ਐਸਸੀ ਕਮਿਸ਼ਨ ਦੇ ਚੱਲਾਂਗੇ ਆਪਾਂ, ਨੈਸ਼ਨਲ ਕਮਿਸ਼ਨ ਦੇ ਚੱਲਾਂਗੇ ਆਪਾਂ, ਹਿਊਮਨ ਰਾਈਟਸ ਕਮਿਸ਼ਨ ਦੇ ਚੱਲਾਂਗੇ ਆਪਾਂ, ਕਪਤਾਨ ਸਾਹਿਬ ਕੋਲੇ ਚੱਲਾਂਗੇ ਆਪਾਂ ਵੀ ਆ ਕੱਲੀ ਕੱਲੀ ਵੀਡੀਓ ਸੁਣ ਲਓ ਜੀ, ਜਿੱਥੇ ਕੋਈ ਐਸਸੀ ਐਕਟ ਜਾਂ ਐਸਟੀ ਐਕਟ ਦੀ ਗੱਲ ਆਉਂਦੀ ਹੈ, ਫੜ ਕੇ ਪਰਚਾ ਦਿਓ। ਗੱਲ ਮਨੁੱਖਤਾ ਦੀ ਕਰਦੇ ਆ। ਜਿਹੜਾ ਬੰਦਾ ਠੱਗੀਆਂ ਮਾਰਦਾ, ਤੁਸੀਂ ਕਹਿੰਦੇ ਹੋ ਕਿ ਯਾਰ ਕੁਰਸੀ ਤੇ ਬਹਿ ਜੇ ਫਿਰ ਇਹਨਾਂ ਲੋਕਾਂ ਨੂੰ ਹਜਮ ਨਹੀਂ ਆਉਂਦਾ, ਹਜਮ ਨਹੀਂ ਆਉਂਦਾ, ਹਜਮ ਨਹੀਂ ਆਉਂਦਾ। ਇਹ ਕੋਈ ਗੱਲ ਹੈ? ਗੱਲ ਤੁਸੀਂ ਲੌਜਿਕ ਕਰੋ, ਖੜੋ ਅਗਲੇ ਨਾਲ, ਕੋਈ ਗੱਲ ਨਹੀਂ, ਮਦਦ ਦੁਨੀਆ ਹੀ ਕਰਦੀ ਹੈ। ਫਿਰ ਅਸੀਂ ਤਾਂ ਕਹਿੰਦੇ ਆ ਪਰਚਾ ਕਰਾਵਾਂਗੇ, ਲੱਗੇ ਹੋਏ ਆ। ਤੇ ਜੇ ਆਪਾਂ ਜਾਤੀ ਪਾਤੀ ਦੀ ਗੱਲ ਕਰੀਏ ਤਾਂ ਭਗਵੰਤ ਸਿੰਘ ਮੇਰੀ ਇੱਕ ਬੇਨਤੀ ਸੁਣ, ਮੈਨੂੰ ਤੂੰ ਭਰਾਵਾ ਮਿਲਿਆ ਨਹੀਂ, ਮੈਂ ਤਾਂ ਤੇਰਾ ਜਿਹੜਾ ਹੈਗਾ ਫੇਸਬੁੱਕ ਤੇ ਤੁਸੀਂ ਲਾਈਵ ਹੋਏ ਹੋ ਵੀ ਅੱਜ ਮੀਟਿੰਗ ਕਰੀ ਹੈ ਤੇ ਪੰਜ ਤਰੀਕ ਨੂੰ ਬਾਲ ਭਵਨ 'ਚ ਜਿਹੜੇ ਜਥੇਬੰਦੀਆਂ, ਐਸਸੀ ਜਥੇਬੰਦੀਆਂ ਜਾਂ ਜੋ ਵੀ ਹੈ, ਉਹ ਇਕੱਠੀਆਂ ਹੋਣ ਤੇ ਆਪਾਂ ਉੱਥੇ ਕੋਈ ਜਿਹੜਾ ਹੈਗਾ ਪ੍ਰੋਗਰਾਮ ਉਲੀਕਾਂਗੇ। ਤੇ ਜੋ ਜਿਹੜੇ ਜਥੇਬੰਦੀਆਂ ਸਾਰੀਆਂ ਸਾਡੀਆਂ ਸਤਿਕਾਰਯੋਗ ਹੈ। ਆ ਜਗਾੜੂ ਰੇਹੜੀਆਂ ਵਾਲੇ ਵੀਹ ਛਡਾਏ ਆ ਮੈਂ। ਇਹ ਕੌਣ ਨਾ? ਇਹ ਸਾਡੇ ਚੋਂ ਹੀ ਨਾ। ਕੰਮ ਦਾ ਕੋਈ ਮਿਹਣਾ ਨਹੀਂ, ਕੰਮ ਕੋਈ ਕਰ ਲੋ। ਜੇ ਕੋਈ ਬੰਦਾ ਕਿਤੇ ਵੀ ਜਾਂਦਾ, ਕਿਤੇ ਵੀ ਜਾਂਦਾ, ਉਹ ਦੁਕਾਨ ਖੋਲਦਾ, ਖੇਤ ਜਾਂਦਾ, ਕੋਈ ਅਫਸਰ ਲੱਗਿਆ, ਉਹ ਆਪਾਂ ਕਹਿ ਦੇਣਾ ਜਰਾ ਆਪਦੀ ਦਿਹਾੜੀ ਤੇ ਗਿਆ। ਆਪਾਂ ਇੱਕ ਦਿਹਾੜੀ ਕਰਦੇ ਹਾਂ। ਦਿਹਾੜੀ ਮੀਨ ਜੇ ਜਿਹੜਾ ਸਾਰਾ ਦਿਨ ਟੱਪ ਜਾਂਦਾ ਆਪਣਾ। ਤੇ ਜਿਹੜੀ ਆਪਾਂ ਜੇ ਜੇ ਤੁਸੀਂ ਇਸ ਮੁੱਦੇ ਤੇ ਆਉਣਾ ਹੈ ਤਾਂ ਫਿਰ ਆ ਰੱਲੇ ਉਹ ਬੁੜੀ ਮਰੀ ਸੀ, ਐਸਸੀ ਐਕਟ ਦਾ ਤਿੰਨ ਸੌ ਦੋ ਦਾ ਪਰਚਾ ਤੁਸੀਂ ਦਰਜ ਕਰਾਇਆ ਸੀ, ਉਹ ਚ ਬਾਈ ਤੇਈ ਬੰਦੇ ਫਸ ਗਏ ਸੀ, ਪੰਤਾਲੀ ਲੱਖ ਚ ਸਮਝੌਤਾ ਹੋ ਗਿਆ ਸੀ। ਤੇ ਉਸ ਸਮਾਉ ਸਾਹਿਬ ਫਿਰ ਤਿੰਨ ਸੌ ਦੋ ਜਿਹੜੀ ਸੀਗੀ ਉਹ ਤਿੰਨ ਸੌ ਚਾਰ ਚ ਬਦਲ ਗਈ ਬਦਲ ਗਈ ਸੀ। ਫਿਰ ਆਪਾਂ ਉੱਥੇ ਜਾਤੀਵਾਦ ਦਾ ਫੇਰ ਰੌਲਾ ਨਾ ਪਾਇਆ, ਨਾਲੇ ਐਸਸੀ ਐਕਟ ਐਸਸੀ ਐਕਟ ਟੁੱਟ ਗਿਆ ਸੀ ਤੇ ਪੰਤਾਲੀ ਲੱਖ ਤੇ ਸਮਝੌਤਾ ਹੋਇਆ ਸੀ। ਤੇ ਦੂਜਾ ਘਰਾਂਗਣੇ ਦਾ ਜਿਹੜਾ ਹੈਗਾ ਭੱਠੇ ਤੇ ਕੰਮ ਕਰਦੇ ਸੀ, ਉਹਨਾਂ ਦੇ ਟਰੈਕਟਰ ਟਰਾਲੀਆਂ ਫੜ ਕੇ ਬੰਦ ਕਰਤੀਆਂ ਸੀ। ਤੇ ਤੁਸੀਂ ਸਮਾਉ ਸਾਹਿਬ ਕਿਹਾ ਸੀਗਾ ਵੀ ਮੈਂ ਤੁਹਾਨੂੰ ਭਾਈ ਹਾਈ ਕੋਰਟ 'ਚ ਜਾਂ ਉੱਥੇ ਵਕੀਲ ਕਰਕੇ ਦੇਊਂਗਾ, ਤੇ ਉਹ ਰੌਲਾ ਪਾਈ ਜਾਂਦਾ ਪੱਚੀ ਹਜ਼ਾਰ ਰੁਪਏ ਦਾ ਉਹ ਬੰਦਾ। ਫਿਰ ਉਹ ਕਿੱਧਰ ਗਿਆ ਮਸਲਾ ਆਪਣਾ ਐਸਸੀ ਬੀਸੀ ਦਾ ਜਾਂ ਜਾਤੀਵਾਦ ਦਾ? ਤੀਜਾ ਜਿਹੜੀ ਰੱਲੀ ਦੀ ਕੁੜੀ ਸੀ, ਉਹ ਕਹਿੰਦੀ ਮੈਥੋਂ ਵੀਹ ਹਜ਼ਾਰ ਰੁਪਈਆ ਲਿਆ ਤੇ ਨੌਕਰੀ ਦਬਾਉਣੀ ਸੀਗੀ, ਉਹਦੇ ਘਰ ਵਾਲਾ ਸਪਰੇਅ ਪੀ ਕੇ ਜਾਂ ਕੁਝ ਕੁਝ ਵੀ ਖੁਦਕਸ਼ੀ ਕਰ ਗਿਆ ਸੀ ਤੇ ਉਹ ਪਿੱਟੀ ਜਾਂਦੇ ਆ। ਹੁਣ ਮੈਂ ਆਪਣਾ ਕਾਰੋਬਾਰ ਦੱਸਦਾ ਮੈਂ ਕੀ ਕਰਦਾ। ਤੁਸੀਂ ਕਹਿੰਦੇ ਵੀ ਉਹ ਪੱਤਰਕਾਰ ਬਣਿਆ ਬੈਠਾ ਹੈ ਜਾਂ ਇਹ ਬਣਿਆ ਬੈਠਾ। ਮੈਂ ਭਾਈ ਇਸ ਮਾਧਿਅਮ ਰਾਹੀਂ ਕਹਿਣਾ, ਮੈਂ ਕੋਈ ਪੱਤਰਕਾਰ ਨਹੀਂ, ਇੱਕ ਸੋਸ਼ਲ ਐਕਟੀਵਿਟੀ ਤੇ ਚੈਨਲ ਬਣਾਇਆ ਹੋਇਆ ਜਿਹੜਾ ਕਿ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਬਣਾਇਆ। ਤੇ ਮੈਂ ਦੋ ਹਜ਼ਾਰ ਛੇ ਤੋਂ ਵਰਲਡ ਮਨੁੱਖੀ ਅਧਿਕਾਰ ਕੌਂਸਲ ਦੇ ਵਿੱਚ ਕੰਮ ਕਰਦਾ ਤੇ ਅਮਨੈਸਟੀ ਇੰਟਰਨੈਸ਼ਨਲ ਆਫ ਇੰਡੀਆ ਉਹਦਾ ਮੈਂਬਰ ਆ ਮੈਂ, ਜਿਹੜੀ ਹਿਊਮਨ ਵਾਇਲੇਸ਼ਨ ਤੇ ਕੰਮ ਕਰਦੀ ਹੈ। ਤੇ ਆ ਮੈਨੂੰ ਜੱਜਾਂ ਵੱਲੋਂ ਜਿਹੜੇ ਹੈਗੇ ਆ ਸਰਟੀਫਿਕੇਟ ਮਿਲੇ ਹੋਏ ਆ, ਚਾਰ ਸਰਟੀਫਿਕੇਟ ਜਿਹੜੇ ਮਿਲੇ ਹੋਏ ਆ ਜਸਟਿਸ ਵੱਲੋਂ ਚੰਗੇ ਕੰਮ ਬਦਲੇ। ਮਾੜਾ ਤਾਂ ਬੰਦਾ ਹਰੇਕ ਨੂੰ ਕਹਿ ਦਿੰਦਾ, ਹਰੇਕ ਬੰਦੇ ਨੂੰ ਆਪਾਂ ਮਾੜਾ ਜਿਹਨੂੰ ਮਰਜ਼ੀ ਕਹਾ ਦਿਓ, ਜਿਹਨੂੰ ਮਰਜ਼ੀ ਕਹਿ ਦਿਓ ਲਾਈਵ ਹੋ ਕੇ, ਉਹਤੇ ਕਿਹੜਾ ਕੋਈ ਪੈਸੇ ਲੱਗਣੇ ਆ। ਐਸਸੀ ਕਮਿਸ਼ਨ ਦੇ ਦਿਓ ਦਰਖਾਸਤ, ਐਸਐਸਪੀ ਸਾਹਿਬ ਦੇ ਦਿਓ ਦਰਖਾਸਤ, ਮੈਂ ਆਪਦੇ ਕਮੈਂਟ ਦੇਊਂਗਾ। ਕੋਈ ਮੈਂ ਵੀਡੀਓ ਨਾ ਮੈਂ ਡਿਲੀਟ ਕਰੀ ਜਾਂ ਨਾ ਮੈਂ ਕਰਾਂ। ਰਹੀ ਗੱਲ ਜਿਹੜੀ ਤੂੰ ਸਮਾਉ ਸਾਹਿਬ ਕਹਿਣਾ ਮਾਫੀ ਮੰਗੋ ਜਾਂ ਨਾਨੀ ਚੇਤੇ ਕਰਾ ਦਿਆਂਗੇ, ਤਾਂ ਕੀ ਪਤਾ ਕਿਹਦੀ ਨਾਨੀ ਚੇਤੇ ਹੋਊ, ਮੇਰੀ ਹੋਊ ਜਾਂ ਤੁਹਾਡੀ ਹੋਊ। ਇਹ ਨਹੀਂ ਹੁੰਦਾ, ਦੀਵੇ ਥੱਲੇ ਹਨੇਰਾ ਹੁੰਦਾ। ਮਦਦ ਕਰਨਾ ਹੈ ਕਿਸੇ ਦੀ ਕਰੋ, ਪਰ ਉਹਨੂੰ ਇਹ ਕਹੋ ਵੀ ਭਰਾਵਾ ਤੂੰ ਇੱਥੇ ਗਲਤ ਹੈ ਯਾਰ, ਤੂੰ ਆਹ ਗਲਤ ਕੰਮ ਕਰਿਆ, ਅਗਲਾ ਉਦੋਂ ਦੇ ਪਿੱਟੀ ਜਾਂਦੇ ਆ, ਕੋਈ ਗੱਲ ਤਾਂ ਹੈ ਨਾ, ਗੱਲ ਤਾਂ ਹੈ ਨਾ ਫਿਰ। ਤੇ ਹੁਣ ਜੇ ਆਪਾਂ ਜਾਤੀਵਾਦ ਤੇ ਆ ਜਾਈਏ, ਫਿਰ ਦਲਜੀਤ ਸਿੰਘ ਜਿਹੜਾ ਤੇਰਾ ਬੰਦਾ ਹੈ ਜਿਹਦੀ ਤੂੰ ਮਦਦ ਕਰ ਰਿਹਾ ਹੈ ਵੀ ਸਾਡਾ ਥਾਣੇਦਾਰ ਹੈ, ਮਨੂਵਾਦੀਆਂ ਦੇ ਫਲਾਨਿਆਂ ਨੇ ਐ ਕਰਤਾ, ਫਿਰ ਉਹਨੂੰ ਸਮਝਾ ਵੀ ਭਾਈ ਤੂੰ ਧਨਾਢ ਲੋਕਾਂ ਦੇ ਮਗਰ ਲੱਗ ਕੇ ਯਾਰ ਇਹਨਾਂ ਲੋਕਾਂ ਨੂੰ ਵੀ ਨਿਆਂ ਦੇ ਦੇ। ਤੇ ਆਹ ਜਿਹੜੀ ਦਵਿੰਦਰ ਕੌਰ ਆ, ਹੁਣ ਤੁਹਾਡੇ ਏਰੀਏ ਦੀ ਆ ਇਹ, ਅੱਠ ਲੱਖ ਚਾਲੀ ਹਜ਼ਾਰ ਰੁਪਈਆ ਵਿਚਾਰੀ ਨੇ ਖਬਰਾਂ ਕਿੱਥੋਂ ਲਿਆ, ਹੋਰ ਬੜੇ ਅਨੇਕਾਂ ਕੇਸ ਨੇ। ਤੇ ਇਹ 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 ਦਲਜੀਤ ਸਿੰਘ ਕੋਲੇ ਦਰਖਾਸਤ ਸੀ ਨਾ, ਫਿਰ ਫਿਰ ਉਹਨੂੰ ਨਿਆਂ ਦਿਵਾਉਣਾ ਸੀ, ਕਿਉਂਕਿ ਜਾਤੀਵਾਦ ਦੇ ਮੁੱਦੇ ਨੂੰ ਉਦੋਂ ਚੱਕਿਆ ਕਰੋ ਜਦੋਂ ਕੋਈ ਜਾਤੀਵਾਦ ਵਾਲੀ ਗੱਲ ਹੋਵੇ। ਮੈਂ ਪੜ੍ਹਿਆ, ਮੇਰੇ ਮੂਹਰੇ ਰਮਦਾਸੀਆਂ ਦਾ ਮੁੰਡਾ ਹੁੰਦਾ ਸੀ ਸੁਰਿੰਦਰ ਸਿੰਘ ਸਫਰੀ, ਪੁੱਛ ਲਓ ਜਾ ਕੇ, ਹੁਣ ਤਾਂ ਆਰਟੀ ਬਣ ਗਈ, ਰੋਲ ਨੰਬਰ ਕਢਾ ਲਓ। ਤੇ ਮਗਰ ਮੇਰੇ ਸਤਪਾਲ ਸਿੰਘ ਹੁੰਦਾ ਸੀ, ਮਜ਼੍ਹਬੀ ਸਿੱਖਾਂ ਦਾ ਮੁੰਡਾ ਹੁੰਦਾ ਸੀ। ਅਸੀਂ ਪਹਿਲੀ ਤੋਂ ਲੈ ਕੇ ਪਲੱਸ ਟੂ ਤੱਕ ਇਕੱਠੇ ਰਹੇ ਹਾਂ, ਇਕੱਠੇ ਅਸੀਂ ਰੋਟੀ ਖਾਂਦੇ ਰਹੇ ਹਾਂ। ਅੱਜ ਵੀ ਸਾਡੀ ਓਨੀ ਦੋਸਤੀ, ਅਸੀਂ ਇਕੱਠੇ ਰਹਿੰਦੇ ਹਾਂ। ਤੇ ਜੇ ਮੈਂ ਤੀਜੇ ਬੰਦੇ ਨਾਲ ਰਲਿਆ ਹੁੰਦਾ ਤੇ ਮੈਂ ਵੀ ਦਿਹਾੜੀ ਕਰਨ ਲੱਗਿਆ ਹੁੰਦਾ ਹੁਣ।
ਮੈਂ ਨਹੀਂ ਕਹਿੰਦਾ ਵੀ ਮੈਂ ਝੂਠ ਬੋਲਦਾ, ਤੁਸੀਂ ਆਰਟੀਆਈ ਕਢਾ ਲਓ ਰੋਲ ਨੰਬਰ। ਅਸੀਂ ਇਕੱਠੇ ਰਹੇ ਹਾਂ, ਅੱਜ ਵੀ ਅਸੀਂ ਇਕੱਠੇ ਇੱਕ ਦੂਜੇ ਨੂੰ ਮਿਲਦੇ ਹਾਂ, ਕੋਈ ਜਾਤ ਪਾਤ ਵਾਲੀ ਗੱਲ ਨਹੀਂ, ਨਾ ਜਾਤੀ ਤੌਰ ਤੇ ਕਦੇ ਗੱਲ ਕੀਤੀ ਹੈ। ਜਿੰਨੇ ਬੰਦੇ ਮੇਰੇ ਕੋਲੇ ਆਉਂਦੇ ਆ, ਮਾਨਸਾ ਦੇ, ਪੂਰੇ ਪੰਜਾਬ ਦੇ ਵਿੱਚੋਂ ਲੋਕ ਆਉਂਦੇ ਆ ਜਿਹੜੇ, ਸਭ ਤੋਂ ਵੱਧ ਮੇਰੇ ਕੋਲੇ ਐਸਸੀ ਕਾਸਟ ਦੇ ਬੰਦੇ ਆਉਂਦੇ ਆ, ਪਰ ਮੈਂ ਇਹ ਸ਼ਬਦਾਵਲੀ ਵਰਤਣਾ ਨਹੀਂ ਚਾਹੁੰਦਾ ਕਿਉਂਕਿ ਮਨੁੱਖਤਾ ਨੂੰ ਸਮਰਪਿਤ ਹੈ। ਕੋਈ ਜਾਤ ਪਾਤ ਗੁਰੂ ਸਾਹਿਬ ਨੇ ਨਹੀਂ ਕਿਤੇ ਲਿਖਿਆ। ਸਫਾਈ ਦਾ ਨਾਮ ਮਰਯਾਦਾ ਦਾ ਨਾਮ ਹੈ। ਜੇ ਕੋਈ ਬੰਦਾ ਮੈਲਾ ਕੁਚੈਲਾ ਹੈ, ਆਪਾਂ ਉਹਨੂੰ ਕਹਿ ਦਿੰਦੇ ਹਾਂ ਯਾਰ ਵੀ ਇਸ ਤਰ੍ਹਾਂ, ਪਰ ਸਭ ਤੋਂ ਵੱਡੀ ਸਫਾਈ ਹੈ, ਜਿਹਦੇ ਕੋਲੇ ਸਫਾਈ ਹੈ ਉਹ ਮਰਯਾਦਾ ਦੇ ਵਿੱਚ। ਹੁਣ ਤੁਸੀਂ ਇਹ ਬੰਦਿਆਂ ਦੀਆਂ ਮਦਦਾਂ ਕਰੀ ਜਾਂਦੇ ਹੋ ਵੀ ਦਲਜੀਤ ਸਿਉਂ ਸਾਡਾ ਭਾਈਚਾਰਾ ਲੱਗ ਗਿਆ। ਮੈਂ ਤਾਂ ਕਿਹਾ ਹੀ ਨਹੀਂ ਵੀ ਤੁਹਾਡਾ ਭਾਈਚਾਰਾ, ਨਾ ਮੈਂ ਇਹਨੂੰ ਕੋਈ ਜਾਤੀ ਸੂਚਕ ਸ਼ਬਦ ਬੋਲਿਆ ਕਿਸੇ ਵੀ ਵੀਡੀਓ ਦੇ ਵਿੱਚ। ਚਾਰੇ ਵੀਡੀਓ ਪਈਆਂ, ਨਾ ਮੈਂ ਡਿਲੀਟ ਕਰਾਂ ਨਾ ਮੈਂ ਦਬਾ ਚਾਵਾਂ ਕਿਸੇ ਦੇ ਚ, ਠੀਕ ਹੈ ਨਾ? ਤੇ ਜਿੱਥੇ ਬਣਦਾ ਦਿਓ ਤੁਸੀਂ। ਮੈਂ ਵੀ ਰੋਜ਼ ਆਨਾ ਐਸਸੀ ਐਸਸੀ ਕਮਿਸ਼ਨ ਦੇ ਆ। ਤੁਸੀਂ ਹੁਣ ਬਹਾਦਰਪੁਰ ਦੇ ਸਰਪੰਚ ਦੇ ਖਿਲਾਫ ਦੇ ਕੇ ਆਏ ਹੋ ਦਰਖਾਸਤ ਵੀ ਇਹ ਜਾਲੀ ਸਰਟੀਫਿਕੇਟ ਲਾ ਕੇ ਬਣਿਆ, ਤੇ ਮੁਹੰਮਦ ਸਦੀਕ ਵੀ ਜਿੱਤਿਆ ਜੀ। ਐਂਡ ਤੇ ਇਹ ਹੈ, ਇਹ ਨਾ ਕਰਿਆ ਕਰੋ ਭਾਈ ਭਗਵੰਤ ਸਮਾਓ ਵੀ ਤੁਸੀਂ ਜਰਨਲ ਤੇ ਦੂਜੇ ਬੰਦਿਆਂ ਨੂੰ ਲੜਾਉਣ ਦੀ ਕੋਸ਼ਿਸ਼ ਨਾ ਕਰਿਆ ਕਰੋ, ਕਿਉਂਕਿ ਪਿੰਡਾਂ ਦੇ ਵਿੱਚ ਰਹਿਣੇ ਆ ਜਦੋਂ ਨਾ, ਉੱਥੇ ਇੱਕ ਦੂਜੇ ਤਾਈਂ ਦੁੱਧ ਦੀ ਵੀ ਲੋੜ ਪੈਂਦੀ ਹੈ, ਧਾਰੇ ਸੁਧਾਰੇ ਆਟੇ ਦੀ ਵੀ ਲੋੜ ਪੈ ਜਾਂਦੀ ਹੈ, ਤੇ ਉੱਥੇ ਜਿਹੜਾ ਹੈਗਾ ਹਰ ਤਰ੍ਹਾਂ ਦੇ ਆਪਾਂ ਨੂੰ ਇੱਕ ਦੂਜੇ ਤਾਈਂ ਜ਼ਰੂਰਤ ਪੈਂਦੀ ਰਹਿੰਦੀ ਹੈ। ਤੇ ਇਹ ਨਾ ਹੈਗਾ ਤੁਹਾਡਾ ਕੰਮ ਆ ਲੜਾਉਣਾ, ਰੈਲੀਆਂ ਕਰਕੇ ਅੱਗ ਲਾ ਕੇ, ਤੇ ਉਦੋਂ ਬਾਅਦ ਫਿਰ ਸਮਝੌਤੇ ਹੁੰਦੇ ਨਾ। ਹੁਣ ਆਹ ਤਿੰਨ ਗੱਲਾਂ ਦਾ ਲਾਈਵ ਹੋ ਕੇ ਮੈਨੂੰ ਜਵਾਬ ਦੇਈਂ। ਜਿਹੜੇ ਰੱਲੇ ਦੇ ਸਾਧਾਂ ਦੇ ਮੁੰਡਿਆਂ ਤੇ ਪਰਚਾ ਦਰਜ ਹੋ ਗਿਆ ਸੀ ਤੇ ਉਹ ਬੁੜੀ ਮਰ ਗਈ ਸੀ, ਤੁਸੀਂ ਰੈਲੀਆਂ ਕਰਕੇ ਐਸਸੀ ਐਸਟੀ ਐਕਟ ਦਾ ਤੇ ਤਿੰਨ ਸੌ ਦੋ ਦਾ ਪਰਚਾ ਦਰਜ ਕਰਾਤਾ। ਜਦੋਂ ਪੰਤਾਲੀ ਲੱਖ ਰੁਪਏ ਚ ਸਮਝੌਤਾ ਹੋ ਗਿਆ ਤੇ ਫਿਰ ਕਿੱਧਰ ਤਿੰਨ ਸੌ ਚਾਰ ਚ ਇਹ ਜਿਹੜੀ ਹੈਗਾ ਧਾਰਾ ਬਦਲ ਗਈ ਸੀ, ਤੇ ਫਿਰ ਕਿੱਧਰ ਗਈ ਆਪਣੀ ਐਸਸੀ ਐਕਟ, ਕਿੱਧਰ ਗਈ ਜਾਤ ਪਾਤ, ਦਸ ਮਿੰਟਾਂ 'ਚ ਬਦਲ ਗਈ। ਇਹ ਨਾ ਸੋਚਿਆ ਕਰੋ ਵੀ ਸਾਡਾ ਕਿਸੇ ਨੂੰ ਕੋਈ ਪਤਾ ਨਹੀਂ। ਤੇ ਜਿਹੜਾ ਇਹ ਘਰਾਂਗਣੇ ਭੱਠੇ ਵਾਲਾ ਰੌਲਾ ਹੈ, ਹਾਈ ਕੋਰਟ 'ਚ ਉਹਨੂੰ ਵਕੀਲ ਦੇਵਾਂਗੇ, ਤੈਨੂੰ ਸੁਪਰੀਮ ਕੋਰਟ 'ਚ ਵਕੀਲ ਦੇਵਾਂਗੇ, ਤੈਨੂੰ ਸੈਸ਼ਨ ਕੋਰਟ 'ਚ ਵਕੀਲ ਦੇਵਾਂਗੇ। ਉਹ ਬਿਲਕਦਾ ਫਿਰਦਾ ਮੇਰੇ ਕੋਲੇ ਆਇਆ ਸੀ ਕੱਲ। ਚਲੋ ਅਸੀਂ ਕਹੇ ਨੇ ਵੀ ਛੱਡੋ ਯਾਰ, ਕੋਈ ਟਕਿਆ ਢੋਲਾ ਕਾਹਦੇ ਵਾਸਤੇ, ਉਹਨੂੰ ਹਜੇ ਤਾਈਂ ਨਹੀਂ ਮਿਲਿਆ, ਉਹਦੇ ਟਰੈਕਟਰ ਟਰਾਲੀਆਂ ਬੰਦ ਕਰ ਦਿੰਦੇ ਉਧਰ ਪੁਲਿਸ। ਫਿਰ ਅੱਲੀ ਦੀ ਕੁੜੀ ਆ, ਵੀਹ ਹਜ਼ਾਰ ਰੁਪਈਆ ਨੌਕਰੀ ਉਹਨੂੰ ਨਾ ਮਿਲੀ ਹੈ, ਨਾ ਅੱਜ ਮਿਲੀ ਹੈ ਨਾ ਕੱਲ ਮਿਲੀ, ਹੋਰ ਅਨੇਕਾਂ ਕੁਛ ਹੈ। ਜਦੋਂ ਬੰਦਾ ਉਸ ਰਾਹ ਪੈ ਜਾਏ ਫਿਰ ਸਾਰਾ ਕੁਝ ਸਾਹਮਣੇ ਆ ਜਾਂਦਾ ਹੁੰਦਾ। ਸੋ ਭਗਵੰਤ ਸਿੰਘ, ਇਹ ਜਿਹੜੀ ਸ਼ਬਦਾਵਲੀ ਹੈ ਨਾ, ਪਹਿਲਾਂ ਕੇਸ ਦੀ ਡਿਸਕਸ ਕਰਿਆ ਕਰੋ।
ਦੇਖੋ, ਤੁਸੀਂ ਮੈਨੂੰ ਨਹੀਂ ਜਾਣਦੇ, ਮੈਂ ਤੁਹਾਨੂੰ ਨਹੀਂ ਜਾਣਦਾ, ਨਾ ਆਪਾਂ ਕਦੇ ਮਿਲੇ ਆ, ਨਾ ਮੇਰਾ ਕੋਈ ਮਤਲਬ ਹੈ। ਮੈਂ ਆਪਦੀ ਸੰਸਥਾ ਦੇ ਵਿੱਚ ਕੰਮ ਕਰਦਾ, ਦੋ ਹਜ਼ਾਰ ਛੇ ਤੋਂ ਕਰਦਾ। ਹਾਂ, ਮੈਥੋਂ ਮੇਰਾ ਕੱਲਾ ਕੱਲਾ ਡਾਟਾ ਲੈ ਲਈਂ, ਜਦੋਂ ਮਰਜ਼ੀ ਘਰੇ ਆ ਜੀਂ, ਚਾਹ ਪੀ ਜੀਂ, ਵੀ ਮੇਰੇ ਕੋਲ ਇਨਕਮ ਸੋਰਸ ਕੀ ਹੈ ਜਾਂ ਮੇਰੇ ਕੋਲ ਕਾਹਦੀ ਕਮਾਈ ਹੈ, ਦੇ ਦੂੰਗਾ ਕੱਲੀ ਕੱਲੀ ਚੀਜ਼। ਇਸ ਕਰਕੇ ਜਿਹੜਾ ਹੈਗਾ ਬੇਤੁਕੀਆਂ ਬੇਮਤਲਬੀਆਂ ਗੱਲਾਂ ਕਰਕੇ ਹੁਣ ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਭਾਈ ਪੰਜ ਤਰੀਕ ਨੂੰ ਅਸੀਂ ਇੱਥੇ ਆਹ ਕਰਾਂਗੇ, ਨਹੀਂ ਉਦੋਂ ਪਹਿਲਾਂ ਪਹਿਲਾਂ ਮੱਖਣ ਭਾਈ ਕਾ ਮਾਫੀ ਮੰਗੇ। ਕਿਉਂ ਮੱਖਣ ਭਾਈ ਕਿਨੇ ਗਾਂ ਮਾਰਤੀ? ਕਿਉਂ ਮਾਫੀ ਮੰਗੇ ਮੱਖਣ ਭਾਈ ਕਾ? ਉਹਨੂੰ ਪੁੱਛੋ ਜਿਹੜਾ ਦਲਜੀਤ ਸਿੰਘ ਆ ਵੀ ਤੇਰੇ ਖਿਲਾਫ ਯਾਰ ਇੰਨਾ ਕੁਝ ਕਿਉਂ ਪਈ ਜਾਂਦਾ, ਕੀ ਕਰਕੇ ਆਏ ਆ? ਔਨ ਰਿਕਾਰਡ ਜੋ ਕਰਕੇ ਗਿਆ ਭੁਗਤੂਗਾ। ਉਹ ਤਾਂ ਮਸਾਜ ਕੇਂਦਰਾਂ ਵਾਲੇ ਆਉਣਗੇ, ਜਿਹੜੇ ਵਿਚਾਰੇ ਦਿਹਾੜੀ ਤੇ ਗਰੀਬ ਬੰਦੇ ਪਿੰਡਾਂ ਦੇ ਵਿੱਚੋਂ ਆਉਂਦੇ ਆ, ਚਾਹੇ ਉਹ ਜੱਟ ਸਿੱਖ ਹੈ, ਚਾਹੇ ਉਹ ਹੋਰ ਹੈ, ਜਿਹੜਾ ਬੰਦਾ ਆਰਥਿਕ ਪੱਖੋਂ ਡਾਊਨ ਹੋ ਗਿਆ, ਬੰਦਾ ਗਰੀਬ ਹੀ ਹੈ। ਤੇ ਉਹਨਾਂ ਦੇ ਮੋਟਰਸਾਈਕਲ ਫੜੇ ਜਾਂਦੇ ਸੀ, ਫੜ ਕੇ ਫਿਰ ਛੱਡਣ ਦੇ ਬਦਲੇ ਪੰਜ ਪੰਜ ਸੌ ਰੁਪਏ ਲੈਂਦੇ। ਔਨ ਰਿਕਾਰਡ, ਕਿਸੇ ਦੀ ਕਦਾਰ ਕੁਛ ਨਹੀਂ ਕਰਦੇ, ਔਨ ਰਿਕਾਰਡ ਤੱਥਾਂ ਦੇ ਆਧਾਰ ਤੇ ਜਿਹੜਾ ਹੈਗਾ ਦੇਵਾਂਗੇ। ਪਰ ਥੋੜਾ ਲਾਈਵ ਹੋਣ ਤੋਂ ਪਹਿਲਾਂ ਮੈਨੂੰ ਤਾਂ ਕੋਈ ਉਹ ਨਹੀਂਗਾ। ਤੁਸੀਂ ਕਹਿ ਰਹੇ ਹੋ ਕਿ ਭਗਵੰਤ ਸਮਾਉ ਕਹਿ ਰਹੇ ਆ ਵੀ ਲਾਈਵ ਹੋ ਕੇ ਮੱਖਣ ਸਿੰਘ ਚੰਨ ਵਿਊ ਦੀ ਖਾਤਰ ਉਹ ਕਰਦਾ, ਬਾਹ ਕਰਦਾ। ਮੈਨੂੰ ਕੋਈ ਪਹਿਲਾਂ ਵਿਊਆਂ ਨਾਲ ਨਹੀਂ ਮੇਰੀ ਰੋਟੀ ਪੱਕਦੀ। ਮੈਂ ਪਹਿਲਾਂ ਕੋਈ ਇਹ ਚੈਨਲ ਵਾਲੇ ਨੂੰ ਤਾਂ ਸਾਲ ਭਰ ਹੋਇਆ, ਮੈਨੂੰ ਪਹਿਲਾਂ ਚੈਨਲ ਥੋੜ੍ਹਾ ਰੋਟੀ ਦਿੰਦਾ ਸੀ। ਮੇਰੇ ਕੋਲ ਜ਼ਮੀਨ ਹੈ, ਜਾਇਦਾਦ ਹੈ, ਸਾਰਾ ਕੁਝ ਹੈ, ਕੰਮ ਕਰਦੇ ਹੈ, ਸਾਡੇ ਬੱਚੇ ਕੰਮ ਕਰਦੇ ਆ, ਨੌਕਰੀ ਕਰਦੇ ਆ, ਇਹੋ ਜਿਹੀ ਗੱਲ ਨਹੀਂ ਹੈ। ਇਹ ਇੱਕ ਸ਼ੌਂਕੀਆ ਅਸੀਂ ਚੈਨਲ ਬਣਾ ਲਿਆ ਵੀ ਅਵੇਅਰਨੈਸ ਵਾਸਤੇ, ਠੀਕ ਵੀ ਆਪਾਂ ਜਿਹੜਾ ਹੈਗਾ ਲੋਕਾਂ ਨੂੰ ਅਵੇਅਰਨੈਸ ਦਿਆ ਕਰਾਂਗੇ। ਜਦੋਂ ਕੋਈ ਗੱਲ ਜਨਤਕ ਕਰਦੇ ਆ, ਫਿਰ ਉੱਥੇ ਉਹਨੂੰ ਜਾਤੀ ਮੁੱਦਾ ਬਣਾ ਲੈਂਦੇ ਹੋ। ਤੇ ਉਦੋਂ ਦਾ ਇਹਨੂੰ ਸਮਝਾਓ ਵੀ ਭਾਈ ਆਹ ਕੰਮ ਕਰ। ਇੱਕ ਮੈਂ ਭਗਵੰਤ ਸਿੰਘ ਸਮਾਉ ਤੈਨੂੰ ਇੱਕ ਬੇਨਤੀ ਕਰਦਾ ਵੀ ਜਿੱਦੇ ਇਹ ਬੰਦਾ ਐਸਐਚਓ ਸਿਟੀ ਲੱਗਿਆ, ਪੁੱਛ ਲਈਂ ਇਹਨੂੰ। ਜਿੱਦੇ ਗਿਆ, ਮੈਂ ਕਿਹਾ ਬਾਈ ਜੀ ਐਂ ਕਰਕੇ ਤੁਸੀਂ ਡਾਇਰੈਕਟ ਭਰਤੀ ਹੋਏ ਹੋ? ਕਹਿੰਦਾ ਹਾਂ। ਚਲੋ ਬੈਠੇ ਰਹੇ। ਮੈਂ ਕਿਹਾ ਯਾਰ ਬਾਈ ਤੂੰ ਐਸਪੀ ਤੱਕ ਜਾਏਗਾ ਜੇ ਆਪਦਾ ਸਿਸਟਮ ਸਹੀ ਰੱਖਿਆ। ਤੇ ਚੌਥੇ ਦਿਨ ਬੈਂਗੜ ਸਾਡੇ ਨਹੀਂ ਪਾ ਕੇ ਬਹਿ ਗਿਆ। ਪੜ੍ਹ ਲਿਖ ਕੇ ਲੱਗਿਆ ਲੱਗੇ। ਅਸੀਂ ਕਦੋਂ ਕਹਿਣੇ, ਅੱਜ ਤੱਕ ਕਹਿੰਦੇ ਹੋਰ ਟੈਸਟ ਦੇ ਕੇ ਆਈਪੀਐਸ ਲੱਗ ਜੇ, ਆਈਪੀਐਸ ਤੋਂ ਗਾਂਹ ਹੋਰ ਟੈਸਟ ਦੇ ਦੇ। ਅਸੀਂ ਕਦੋਂ, ਅਸੀਂ ਕਿਹੜਾ ਕੋਈ ਇਹਨੂੰ ਕਿਹਾ ਵੀ ਭਾਈ ਇਹ ਮਤਲਬ ਆਹ ਬੰਦਾ ਜਾਂ ਆਹ ਕਾਸਟ ਦਾ ਬੰਦਾ ਵੀ ਇਹਦਾ ਜੀ ਕੰਮ ਨਾ ਕਰੋ। ਅਸੀਂ ਕਦੋਂ ਕਹਿੰਦੇ ਆ? ਪੀਪੀਐਸ ਦਾ ਟੈਸਟ ਦੇ ਦੇ, ਆਈਏਐਸ ਦਾ ਟੈਸਟ ਦੇ ਦੇ, ਆਈਪੀਐਸ ਦਾ ਟੈਸਟ ਦੇ ਦੇ, ਔਰ ਪੀਪੀਐਸ ਜਿਹੜੀ ਜੁਡੀਸ਼ੀਅਲੀ ਆ ਉਹਦਾ ਟੈਸਟ ਦੇ ਦੇ, ਸੌਰੀ ਪੀਸੀਐਸ ਦਾ ਟੈਸਟ ਦੇ ਦੇ, ਜਿਹੜੀ ਜੁਡੀਸ਼ੀਅਲੀ ਜੱਜ ਲੱਗਦੇ ਨਾ, ਬੜਾ ਕੁਛ ਪਿਆ ਹੈਗਾ, ਜੋ ਮਰਜ਼ੀ ਲੱਗੇ। ਇੱਥੇ ਤਾਂ ਜਾਤਾਂ ਪਾਤਾਂ ਹੀ ਤਾਂ ਕਿਸੇ ਨੂੰ ਵੰਡਿਆ ਨਹੀਂ। ਪਰ ਹਾਂ, ਭਗਵੰਤ ਸਿੰਘ ਸਮਾਉ, ਤੁਸੀਂ ਜਾਤੀ ਤੌਰ ਤੇ ਇਕੱਠੇ ਕਰਕੇ ਬੰਦੇ ਸਮਾਜ ਦੇ ਵਿੱਚ ਅੱਗ ਲਾਉਣ ਤੇ ਲੱਗੇ ਹੋਏ ਹੋ। ਤੁਹਾਨੂੰ ਇਸ ਗੱਲ ਦਾ ਨਹੀਂ ਪਤਾ, ਤੁਹਾਨੂੰ ਇਸ ਇਹ ਸਿਸਟਮ ਦਾ ਨਹੀਂ ਪਤਾ ਕਿ ਪੰਜ ਮਹੀਨਿਆਂ ਦਾ ਮੁੱਦਾ ਜਿਹੜਾ ਚੱਲੀ ਜਾਂਦਾ ਤੇ ਹੁਣ ਇਹ ਬਦਲ ਗਿਆ, ਹੁਣ ਕਿਵੇਂ ਧਾਰਾਂ ਲੱਗ ਗਈਆਂ, ਹੁਣ ਕਿਵੇਂ ਜੁਰਮ 'ਚ ਵਾਧਾ ਹੋ ਗਿਆ।
ਚਲੋ ਫਿਰ ਸਦਰ ਤੁਸੀਂ ਬੋਲੀ ਜਾਂਦੇ ਹੋ ਵੀ ਲਾਈਵ ਹੋ ਕੇ ਫੇਸਬੁੱਕ ਤੇ ਵੀ ਇਹ ਸਦਰ ਥਾਣੇ ਲਾਇਆ ਹੋਇਆ, ਸਦਰ ਵੀ ਨਹੀਂ ਲਾਇਆ ਹੁਣ ਇਹ ਆ ਆ ਦਵਿੰਦਰ ਵਾਲੀ ਚ ਪੀਓ ਸਟਾਫ ਚ ਲਾਇਆ ਹੋਇਆ। ਪੀਓ ਚ ਹੁਣ ਘਰੇ ਜਾਊਗਾ, ਜਾਈ ਜਾਵੇ। ਤੱਥਾਂ ਦੇ ਆਧਾਰ ਤੇ ਗੱਲ ਕਰਦੇ ਆ। ਜੇ ਮੈਂ ਗਲਤ ਕੰਮ ਕਰਦਾ, ਮੈਂ ਭੁਗਤੂੰਗਾ। ਦਿਓ ਦਰਖਾਸਤ ਮੇਰੇ ਤੇ ਪੰਜ ਤਰੀਕ ਨੂੰ, ਇਕੱਠੇ ਹੋਵੋ, ਕਰੋ ਰੈਲੀ, ਕੋਈ ਪਰਵਾਹ ਨਹੀਂ। ਜਿੱਥੇ ਮੈਂ ਗਲਤ ਹੈ, ਗਲਤ ਹੈ। ਐਸਸੀ ਭਾਈਚਾਰਾ ਸਾਡਾ ਹੈ, ਬੀਸੀ ਭਾਈਚਾਰਾ ਸਾਡਾ ਹੈ, ਜਨਰਲ ਭਾਈਚਾਰਾ ਸਾਡਾ ਹੈ। ਮਨੁੱਖਤਾ ਨੂੰ ਸਮਰਪਿਤ ਹੈ। ਮਨੁੱਖਤਾ ਨੂੰ ਇਹ ਸੰਸਾਰ ਹੈ ਜਿਹੜਾ ਸਮਰਪਿਤ ਹੈ, ਨਾ ਕਿ ਜਾਤਾਂ ਪਾਤਾਂ 'ਚ। ਜਾਤਾਂ ਪਾਤਾਂ 'ਚ ਤਾਂ ਤੁਸੀਂ ਵੰਡਿਆ ਹੋਇਆ, ਤੁਸੀਂ ਅੱਗ ਲਾਉਣੇ ਹੋ, ਤੁਸੀਂ ਲੋਕਾਂ ਨੂੰ ਲੜਾਉਣੇ ਹੋ। ਇਹ ਇਹ 'ਚ ਜਾਤ ਪਾਤ ਵਾਲੀ ਤਾਂ ਗੱਲ ਹੀ ਨਹੀਂ ਸੀ ਕੋਈ। ਚਾਰੇ ਵੀਡੀਓ ਕੱਢ ਲਾ, ਜਿੱਥੇ ਕੋਈ ਜਾਤੀ ਸੂਚਕ ਸ਼ਬਦ ਵਾਲੀ ਗੱਲ ਆਉਂਦੀ ਹੈ, ਫੜ ਕੇ ਪਰਚਾ ਦਰਜ ਕਰਾਓ। ਦਲਜੀਤ ਕਰਾਵੇ, ਦਲਜੀਤ ਦਾ ਭਰਾ ਕਰਾਵੇ, ਮਾਤਾ ਕਰਾਵੇ, ਹੋਰ ਕਰਾਵੇ, ਉਹਦਾ ਇਰਦ ਸ਼ਗਿਰਦ ਜੋ ਮਰਜ਼ੀ ਕਰਾਵੇ। ਤਾਂ ਇਹਨੇ ਠੇਕਾ ਲਿਆ ਹੋਇਆ ਵੀ ਮੈਂ ਜਿਹੜਾ ਸਾਰੇ ਸਮਾਜ ਦਾ ਭਲਾ ਕਰੂੰਗਾ। ਕਰਾਓ, ਚਾਰੇ ਵੀਡੀਓ ਪਈਆਂ। ਪਰ ਭਗਵੰਤ ਸਿੰਘ ਸਮਾਓ ਸੋਚ ਸਮਝ ਕੇ ਲਾਈਵ ਹੋਈਦਾ ਹੁੰਦਾ, ਸੋਚ ਸਮਝ ਕੇ ਉਹ ਕਹਿੰਦਾ। ਕਾਲੇ ਚਿੱਠੇ ਮੇਰੇ ਕੋਲ ਹੀ ਬਹੁਤ ਪਏ ਐ, ਜਦੋਂ ਮੈਂ ਕੱਢਣ ਤੇ ਆ ਗਿਆ ਫਿਰ ਕੱਢ ਲਾਂਗੇ, ਬਹੁਤ ਕੁਝ ਨਿਕਲਦਾ ਹੁੰਦਾ, ਇਹ ਕੋਈ ਗੱਲ ਨਹੀਂ ਹੁੰਦੀ, ਭਾਈ ਤੈਨੂੰ ਬਾਣ ਇੱਕੋ ਜਿਹੇ ਹੁੰਦੇ ਆ। ਪਰ ਸੋਚ ਸਮਝ ਕੇ ਮੇਰਾ ਵੀਰ, ਸੋਚ ਸਮਝ ਕੇ ਜਿਹੜਾ ਹੈਗਾ ਕਦਮ ਜਿਹੜਾ ਚੱਕੀਦਾ ਹੁੰਦਾ। ਪਹਿਲਾਂ ਘੋਖੋ, ਪਰਖੋ, ਵੇਖੋ ਵੀ ਯਾਰ ਉਹ ਬੰਦੇ 'ਚ ਕੀ ਗਲਤੀ ਹੈ, ਇਹਨੇ ਤੂੰ ਯਾਰ ਇਹ ਕਿਉਂ ਕਰਿਆ ਕਰਿਆ ਤੂੰ ਪੜ੍ਹ ਲਿਖ ਕੇ ਨੌਕਰੀ ਤੇ ਲੱਗਿਆ ਹੋਇਆ, ਤੂੰ ਇਹ ਕੰਮ ਕਿਉਂ ਕਰਿਆ, ਤੂੰ ਕਰ ਦੇਣਾ ਸੀਗਾ। ਤੇ ਜਿਹੜੇ ਬੰਦਿਆਂ ਦੇ ਹੱਕ 'ਚ ਖੜਾ, ਅਸੀਂ ਤਾਂ ਹਾਲੇ ਗਰੀਬ ਬੰਦਿਆਂ ਦੇ ਹੱਕ 'ਚ ਖੜਦੇ ਆਂ, ਇਹ ਬੰਦਾ ਜਿਹੜੇ ਦੀ ਮਦਦ ਭਗਵੰਤ ਸਿੰਘ ਤੂੰ ਕਰਦਾ ਹੈ, ਇਹ ਧਨਾਢ ਬੰਦਿਆਂ ਦੇ ਨਾਲ ਖੜਾ। ਹੁਣ ਫਰਕ ਕੱਢ ਲਾ ਜਿੱਥੇ ਮਰਜੀ, ਐਫ ਆਈ ਆਰ ਕੱਢ ਲਾ, ਜਿਮਨੀ ਆਰਡਰ ਕੱਢ ਲਾ, ਡੀ ਡੀ ਆਰ ਕੱਢ ਲਾ, ਆਰਡਰ ਕੱਢ ਲਾ, ਰਿਮਾਂਡ ਪੇਪਰ ਕੱਢ ਲਾ, ਕੱਢ ਲਾ ਜਿਹੜਾ ਕੋਈ ਕਰਨਾ। ਮੈਂ ਤਾਂ ਅੱਜ ਤੱਕ ਪੰਜਾਹ ਸਾਲ ਉਮਰ ਹੋ ਗਈ, ਮੈਂ ਮੈਂ ਤਾਂ ਗਰੀਬ ਬੰਦਿਆਂ ਦੇ ਨਾਲ ਹੱਕ 'ਚ ਖੜਾ। ਆਰਥਿਕ ਪੱਖੋਂ ਜਿਹੜੇ, ਜਾਤੀ ਤੌਰ ਤੇ ਨਹੀਂ। ਜਾਤੀ ਪਾਤੀ ਨੂੰ ਨਾ ਅਸੀਂ ਅੱਜ ਤੱਕ ਮੰਨਿਆ, ਨਾ ਸਾਡੇ ਪਿਓ ਦਾਦੇ ਨੇ ਮੰਨਿਆ, ਨਾ ਅਸੀਂ ਮੰਨੀਏ, ਨਾ ਸਾਡੇ ਗਾਂਹ ਬੱਚੇ ਮੰਨਣ। ਜਾਤ ਪਾਤ ਦਾ ਇੱਥੇ ਕੋਈ ਮਸਲਾ ਹੀ ਨਹੀਂ, ਕਿਉਂਕਿ ਜਿਹੜਾ ਹੈਗਾ ਮਨੁੱਖ ਹੈ, ਮਨੁੱਖਤਾ ਨੂੰ ਸਮਰਪਿਤ ਹੈ। ਮੈਂ ਤੀਹ ਸਾਲ ਮੈਡੀਕਲ ਲਾਈਨ 'ਚ ਰਿਹਾ ਤੇ ਬਲੱਡ ਵੀ ਚੜਾਉਂਦੇ ਰਹੇ ਆ, ਤੇ ਉੱਥੇ ਤਾਂ ਲਿਖਿਆ ਨਹੀਂ ਹੁੰਦਾ ਸੀ ਵੀ ਇਹ ਭਗਵੰਤ ਸਮਾਉ ਦਾ ਬਲੱਡ ਹੈ ਜਾਂ ਇਹ ਦਲਜੀਤ ਦਾ ਬਲੱਡ ਹੈ ਜਾਂ ਇਹ ਕੈਪਟਨ ਅਮਰਿੰਦਰ ਸਿੰਘ ਦਾ ਬਲੱਡ ਹੈ ਜਾਂ ਸੁਖਬੀਰ ਬਾਦਲ ਦਾ ਬਲੱਡ ਹੈ। ਕੇਰਾਂ ਉੱਥੇ ਜਾਨ ਬਚਾਉਣ ਦੀ ਜਿਹੜੀ ਹੈਗੀ ਗੱਲ ਚੱਲਦੀ ਹੁੰਦੀ ਹੈ, ਤੇ ਇਹ ਨਹੀਂ ਹੁੰਦਾ ਹੁੰਦਾ ਵੀ ਇਹ ਜਾਤਾਂ ਪਾਤਾਂ ਦੇ ਵਿੱਚ ਹੈ। ਜਾਤਾਂ ਪਾਤਾਂ ਦੇ ਵਿੱਚ ਪਾ ਕੇ ਤੁਸੀਂ ਲੋਕਾਂ ਨੂੰ ਗੁੰਮਰਾਹ ਕਰਕੇ ਹੁਣ ਰੈਲੀਆਂ ਕਰਾਂਗੇ ਜੀ, ਪੰਜ ਤਰੀਕ ਤੱਕ ਅਸੀਂ ਨਾਨੀ ਚੇਤੇ ਕਰਾਵਾਂਗੇ, ਅਸੀਂ ਫਲਾਨਾ ਕਰਾਵਾਂਗੇ, ਜਿਹੜਾ ਕੁਝ ਕਰਨਾ ਤੂੰ ਕਰ ਲਈ ਭਾਈ, ਖੁੱਲੀ ਛੁੱਟੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।